ਅੱਜ ਸਾਡੇ ਨਾਲ ਸ਼ਿਵ ਸੈਨਾ ਹਿੰਦ ਦੇ ਰਾਸ਼ਟਰੀ ਪ੍ਰਧਾਨ ਨਿਸ਼ਾਂਤ ਸ਼ਰਮਾ ਜੀ ਬੈਠੇ ਨੇ।
ਜੈ ਸ਼੍ਰੀ ਰਾਮ, ਜੈ ਮਹਾਕਾਲੀ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੈਂ ਤੁਹਾਡਾ ਆਪਣਾ ਨਿਸ਼ਾਂਤ ਸ਼ਰਮਾ, ਕੌਮੀ ਪ੍ਰਧਾਨ ਸ਼ਿਵ ਸੈਨਾ ਹਿੰਦ, ਮੁੱਖ ਸੇਵਾਦਾਰ ਸ਼ਿਵ ਸਾਗਰ ਮਹਾਕਾਲੀ ਮੰਦਿਰ, ਗੁਲਮੋਹਰ ਸਿਟੀ, ਬਡਾਲਾ ਰੋਡ, ਖਰੜ। ਮੇਰੇ ਨਾਲ ਅੱਜ ਮੇਰੇ ਸੰਗਠਨ ਦੇ ਕੌਮੀ ਮੀਤ ਪ੍ਰਧਾਨ, ਮੇਰੇ ਵੱਡੇ ਭਾਈ, ਮੇਰੇ ਦੁੱਖ ਸੁੱਖ ਦੇ ਸਾਥੀ ਸ਼ਿਵ ਜੋਸ਼ੀ ਜੀ, ਠਾਕੁਰ ਜੀ, ਸੁਖਚੈਨ ਜੀ ਤੇ ਅਜੇ ਜੀ, ਤਮਾਮ ਇਹਨਾਂ ਦੇ ਸਾਥੀ। ਅੱਜ ਸ਼ਿਵ ਸੈਨਾ ਹਿੰਦ ਦੀ ਸਾਡੀ ਜਿਹੜੀ ਬਰਨਾਲਾ ਫੇਰੀ ਸੀ, ਇਸ ਦੌਰਾਨ ਬਠਿੰਡਾ ਦੀ ਜਿਹੜੀ ਕੋਰ ਕਮੇਟੀ ਹੈ, ਉਹਨਾਂ ਨਾਲ ਮੁਲਾਕਾਤ ਹੋਈ, ਜਿਹਦੇ ਵਿੱਚ ਫੈਸਲਾ ਲਿੱਤਾ ਗਿਆ ਆਉਣ ਵਾਲੇ ਮਹੀਨੇ ਫਰਵਰੀ ਦੇ ਪਹਿਲੇ ਹਫ਼ਤੇ ਦੇ ਵਿੱਚ ਸ਼ਿਵ ਸੈਨਾ ਹਿੰਦ ਵੱਲੋਂ ਜਿਹੜਾ ਸੰਗਠਨ ਨੂੰ ਮਜ਼ਬੂਤ ਕਰਨ ਲਈ ਹਰ ਸ਼ਹਿਰ 'ਚ ਜਾਗੋ ਹਿੰਦੂ ਯਾਤਰਾ ਕੱਢੀਆਂ ਜਾ ਰਹੀਆਂ ਨੇ, ਉਹਦੀ ਸ਼ੁਰੂਆਤ ਬਠਿੰਡੇ ਤੋਂ ਕੀਤੀ ਜਾ ਰਹੀ ਹੈ। ਸ਼ਾਹੀ ਸ਼ਹਿਰ ਬਠਿੰਡੇ ਤੋਂ ਇਹ ਸ਼ੁਰੂਆਤ ਕਰਕੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਬੈਠਕਾਂ ਕੀਤੀਆਂ ਜਾਣਗੀਆਂ। ਇਸ ਬੈਠਕ ਦੇ ਵਿੱਚ ਅਸੀਂ ਉਹਨਾਂ ਸਾਰੇ ਸਨਾਤਨੀ ਵੀਰਾਂ ਨੂੰ ਸੱਦਾ ਦਿੰਦੇ ਹਾਂ ਜਿਹੜੇ ਦੇਸ਼ ਦੀ ਏਕਤਾ ਔਰ ਅਖੰਡਤਾ ਲਈ ਕੰਮ ਕਰਨਾ ਚਾਹੁੰਦੇ ਨੇ, ਜਿਹੜੇ ਸਨਾਤਨ ਧਰਮ ਦੀ ਰੱਖਿਆ ਲਈ ਕੰਮ ਕਰਨਾ ਚਾਹੁੰਦੇ ਨੇ, ਸਨਾਤਨ ਧਰਮ ਦੀ ਪ੍ਰਚਾਰ ਲਈ ਕੰਮ ਕਰਨਾ ਚਾਹੁੰਦੇ ਨੇ ਜਾਂ ਕਰ ਰਹੇ ਨੇ, ਜਿਹੜੇ ਲੋਕ ਗਊ ਹੱਤਿਆ ਲਈ ਜ਼ਿੰਮੇਵਾਰ ਲੋਕਾਂ ਦੇ ਖਿਲਾਫ ਕੰਮ ਕਰਨਾ ਚਾਹੁੰਦੇ ਨੇ, ਬੂਚੜਾਂ ਦੇ ਖਿਲਾਫ ਕੰਮ ਕਰਨਾ ਚਾਹੁੰਦੇ ਨੇ, ਗੈਂਗਸਟਰਾਂ ਦੇ ਖਿਲਾਫ ਕੰਮ ਕਰਨਾ ਚਾਹੁੰਦੇ ਨੇ, ਉਹ ਆਪਣੀ ਆਵਾਜ਼ ਬੁਲੰਦ ਕਰਨਾ ਚਾਹੁੰਦੇ ਨੇ ਜਾਂ ਕਰ ਰਹੇ ਨੇ, ਉਹ ਸਾਰੇ ਆਮੰਤਰਿਤ ਹੈ। ਬਾਕੀ ਤੁਹਾਡੇ ਸਵਾਲ ਜ਼ਰੂਰ ਪੁੱਛਣਾ ਚਾਹੁੰਦੇ ਹੋ।
ਅੱਛਾ, ਇੱਕ ਸ਼ਰਮਾ ਜੀ, ਪਨੂੰ, ਗੁਰਪਤਵੰਤ ਸਿੰਘ ਪਨੂੰ ਹੈ, ਇਹ ਬਹੁਤ ਭੜਕਾਊ ਬਿਆਨਬਾਜ਼ੀ ਜਿਹੜੀ ਕਰਦਾ ਹੈ।
ਪਨੂੰ ਬਾਰੇ ਛੱਡੋ ਜੀ, ਪਨੂੰ ਕੋਈ ਬੰਦਾ ਜਿਹਦੇ ਬਾਰੇ ਆਪਾਂ ਗੱਲ ਕਰਨਾ ਪਸੰਦ ਨਹੀਂ ਕਰਨਾ।
ਤੁਸੀਂ ਇਸ ਤੋਂ ਪਹਿਲਾਂ ਵੀ ਬਹੁਤ ਵਾਰੀ ਪਨੂੰ ਨੂੰ ਰਗੜਿਆ ਵੀ ਹੈ ਜੀ, ਆਪਦੇ ਜਿਹੜੇ ਵਿਚਾਰ ਹੈ ਉਹ ਸਾਂਝੇ ਵੀ ਕੀਤੇ ਹੈ, ਤੇ ਉਸ ਤੋਂ ਬਾਅਦ ਚੈਲੰਜ ਕਰਨ ਤੋਂ ਬਾਅਦ ਉਹ ਕੁਝ ਦਿਨ ਰੁਕ ਜਾਂਦਾ ਜੀ। ਤੇ ਇਹਨੇ ਜਿਹੜਾ ਦੁਰਗਿਆਣਾ ਮੰਦਰ ਵਾਸਤੇ ਬੋਲਿਆ, ਹੋਰ ਵੀ ਕਈ ਯਾਨੀ ਕਿ ਧਾਰਮਿਕ ਸਥਲਾਂ ਤੇ ਬੋਲਦਾ ਜੀ।
ਦੇਖੋ ਭਾਈ ਸਾਹਿਬ, ਇੱਦਾਂ ਹੈ, ਜਿਹੜਾ ਗੁਰਪਤਵੰਤ ਸਿੰਘ ਪਨੂੰ ਹੈ, ਬੇਸਿਕਲੀ ਆਈਐਸਆਈ ਦਾ ਇੱਕ ਪਾਲਤੂ ਡੋਗ ਹੈ। ਇਹਦੇ ਪੁੱਠੇ ਜਿਹੜੇ ਬਿਆਨ ਹੈ, ਉਹਨੂੰ ਕੋਈ ਸੀਰੀਅਸ ਨਹੀਂ ਲੈਂਦਾ, ਪਰ ਕੁਝ ਮੰਦਬੁੱਧੀ ਜਿਹੜੇ ਇਹਦੇ ਵਰਗੇ ਆ, ਜਿਹੜੇ ਇਹਦੇ ਵਰਗੀ ਸੋਚ ਰੱਖਦੇ ਆ, ਉਹ ਕਈ ਵਾਰ ਦੀਆਂ ਗੱਲਾਂ 'ਚ ਆ ਜਾਂਦੇ ਆ। ਜਿਵੇਂ ਪਿੱਛੇ ਜਿਹੇ ਨੇ ਬਿਆਨ ਦਿੱਤਾ ਸੀ ਕਿ ਸਰਕਾਰੀ ਇਮਾਰਤਾਂ ਦੇ ਉੱਪਰ ਖਾਲਿਸਤਾਨ ਦੇ ਝੰਡੇ ਲਗਾਓ, ਇਹ ਕਰੋ, ਉਹ ਕਰੋ। ਕੁਝ ਨਵਯੁਵਕ ਜਿਹੜੇ ਭੜਕ ਜਾਂਦੇ ਆ, ਅੱਛੇ ਪਰਿਵਾਰਾਂ ਦੇ ਹੋਣ ਦੇ ਬਾਵਜੂਦ ਭੜਕ ਜਾਂਦੇ ਆ, ਉਹ ਇਹੋ ਜਿਹੀਆਂ ਲੀਰਾਂ ਜਿਹੀਆਂ ਟੰਗ ਦਿੰਦੇ ਸੀ, ਜਿਨ੍ਹਾਂ ਦੇ ਸੜਦੇ ਆ ਉਹਨਾਂ ਨੂੰ ਕੁੱਤਾ ਨਹੀਂ ਪੁੱਛਣ ਜਾਂਦਾ। ਜਿਹੜਾ ਇਹਨੇ ਬਿਆਨ ਦਿੱਤਾ ਪਵਿੱਤਰ ਸ੍ਰੀ ਦੁਰਗਿਆਣਾ ਤੀਰਥ ਬਾਰੇ, ਕੋਈ ਘਟੀਆ ਮਾਨਸਿਕਤਾ ਦਾ ਇੱਕ ਸਬੂਤ ਹੈ। ਇਸ ਦੀ ਕੋਈ ਔਕਾਤ ਨਹੀਂ। ਦੁਰਗਿਆਣਾ ਤੀਰਥ ਸਾਡਾ ਹਿੰਦੂਆਂ ਦਾ ਸਨਾਤਨੀ ਦਾ ਪਵਿੱਤਰ ਤੀਰਥ ਹੈ। ਜੂਠੇ ਮੂੰਹ ਤਾਂ ਅਸੀਂ ਉਹਦਾ ਨਾਮ ਹੀ ਨਹੀਂ ਲੈ ਸਕਦੇ। ਤੇ ਗੰਦਾ ਇਨਸਾਨ ਉਸ ਧਾਰਮਿਕ ਸਥਾਨ ਤੇ ਉਸ ਧਰਮ, ਮੈਨੂੰ ਪਤਾ ਇਹ ਵੀ ਲੱਗਿਆ ਉਸ ਧਾਰਮਿਕ ਸਥਾਨ ਦੀ ਜਿਹੜੀ ਸੇਵਾ ਕਰਦੇ ਨੇ ਸਾਡੇ ਵੱਡੇ ਭੈਣ ਜੀ ਲਕਸ਼ਮੀਕਾਂਤ ਚਾਵਲਾ ਜੀ, ਉਹਨਾਂ ਬਾਰੇ ਜਾਂ ਹੋਰ ਲੋਕਾਂ ਬਾਰੇ ਸ਼ਬਦ ਕਿਹਾ, ਬੰਬ ਨਾਲ ਉਡਾ ਦੂੰਗਾ, ਇਹ ਕਰੂੰਗਾ, ਉਹ ਕਰੂੰਗਾ। ਪਨੂੰ ਜਾ, ਤੈਨੂੰ ਖੁੱਲਾ ਚੈਲੰਜ ਹੈ, ਤੂੰ ਉਸ ਮੰਦਿਰ ਨੂੰ ਤਾਂ ਛੱਡ, ਮੈਂ ਬੈਠਾ ਸ਼ਿਵ ਸਾਗਰ ਮਹਾਕਾਲੀ ਮੰਦਿਰ, ਮਹਾਕਾਲੀ ਦੇ ਚਰਨਾਂ 'ਚ ਬੈਠਾ, ਜਦੋਂ ਮਰਜ਼ੀ ਆ ਜੀਂ, ਪਰ ਨਪੁੰਸਕਾਂ ਵਾਂਗੂ, ਗਿੱਦੜਾਂ ਵਾਂਗੂ ਪਿੱਠ ਤੇ ਵਾਰ ਨਾ ਕਰਿਓ, ਜਿੱਦਾਂ ਸਾਡੀ ਸ਼ਿਵ ਸੈਨਾ ਦੇ ਸ਼ੇਰ ਦੁਰਗਾ ਗੁਪਤਾ, ਅਮਿਤ ਸ਼ਰਮਾ ਜਾਂ ਹੋਰਾਂ ਨਾਲ ਤੁਸੀਂ ਕੀਤਾ ਹੈ, ਬ੍ਰਿਗੇਡੀਅਰ ਗਗਰੇਜਾ ਨਾਲ ਕੀਤਾ ਹੈ, ਕਿਉਂਕਿ ਤੁਸੀਂ ਲੋਕ ਹਮੇਸ਼ਾ ਨਿਹੱਥਿਆਂ ਤੇ ਵਾਰ ਕਰਦੇ ਹੋ, ਹਮੇਸ਼ਾ ਪਿੱਠ ਪਿੱਛੇ ਵਾਰ ਕਰਦੇ ਹੋ। ਜੇ ਤੇਰੇ 'ਚ ਹਿੰਮਤ ਹੋਈ, ਏਦਾਂ ਸ਼ਿਵ ਸਾਗਰ ਮਹਾਕਾਲੀ ਮੰਦਿਰ ਦੇ ਨੇੜੇ ਵੀ ਆ ਕੇ ਦਿਖਾ ਦੀਂ, ਮਹਾਕਾਲੀ ਦੀ ਸ਼ਕਤੀ ਨਾਲ, ਭੋਲੇ ਸ਼ੰਕਰ ਜੀ ਦੇ ਆਸ਼ੀਰਵਾਦ ਨਾਲ। ਕੱਲਾ ਆ ਜੀਂ, ਇਹ ਨਾ ਸੋਚੀਂ ਕਿ ਕੱਲ੍ਹ ਨੂੰ ਤੁਸੀਂ ਲੋਕ ਕਹਿੰਦੇ ਸ਼ਿਵ ਸੈਨਾ ਵਾਲੇ ਸਿਕਿਉਰਟੀਆਂ ਲਈ ਫਿਰਦੇ ਆ ਜੀ, ਸਿਕਿਉਰਟੀਆਂ ਦੇ ਦਰ ਤੇ ਕਹਿ ਰਹੇ ਆ, ਕੋਈ ਸਿਕਿਉਰਟੀ ਨਹੀਂ ਹੋਏਗੀ। ਤੂੰ ਜਦੋਂ ਮਰਜ਼ੀ ਆ ਜੀਂ, ਪਹਿਲਾਂ ਤਾਂ ਤੈਨੂੰ ਵਿਚਾਰਾਂ ਨਾਲ ਹਰਾਵਾਂਗਾ। ਜੇ ਤੇਰੇ ਵਹਿਮ 'ਚ ਹੋਇਆ ਗਾਲਾਂ ਕੱਢਣ ਦਾ, ਇੱਕ ਗਾਲ ਕੱਢੀ 100 ਗੁਣਾ ਜਵਾਬ ਦਊਂ। ਬਾਕੀ ਜਿਸ ਮਰਜ਼ੀ ਤਰੀਕੇ ਨਾਲ ਹੀ ਤੇਰਾ ਟਾਈਮ ਹੋਏਗਾ, ਜਦੋਂ ਮਰਜ਼ੀ ਆ ਜੀਂ, ਪਰ ਆਈਂ ਆਹਮਣੇ ਸਾਹਮਣੇ ਤੋਂ। ਕਦੇ ਤੂੰ ਕਹਿੰਦਾ ਮੈਂ ਏਅਰ ਇੰਡੀਆ ਉਡਾ ਦੂੰ, ਕਦੇ ਕਹਿੰਦਾ ਤੂੰ ਮੁੱਖ ਮੰਤਰੀ ਹਿਮਾਚਲ ਨੂੰ ਉਡਾ ਦੂੰ, ਹਰਿਆਣੇ ਨੂੰ ਉਡਾ ਦੂੰ। ਕਿਉਂ ਉੱਥੇ ਬੈਠਾ ਗਿੱਦੜਾਂ ਵਾਂਗੂ? ਇੱਕ ਵੀਡੀਓ ਪੰਜਾਬ ਇੰਡੀਆ 'ਚ ਆ ਕੇ ਪਾ ਦੇ ਕਿ ਭਾਈ ਮੈਂ ਇੰਡੀਆ 'ਚ ਫਲਾਣੀ ਜਗ੍ਹਾ ਆ ਰਿਹਾ ਤੇ ਇੱਥੇ ਆ ਕੇ ਲਾਈਵ ਹੋਣਾ ਮੈਂ।
ਸਹੁੰ ਰੱਬ ਦੀ, ਤੈਨੂੰ ਕੋਈ ਘਸੁੰਨ ਨਹੀਂ ਫੇਰੂਗਾ ਮੇਰੇ, ਫਿਰ ਥੱਪੜਾਂ ਨਾਲ ਹੀ ਮਾਰ ਦੇਣਾ ਜਨਤਾ ਨੇ। ਤੂੰ ਮੰਦਬੁੱਧੀ ਜੇ ਇਨਸਾਨ ਹੈ, ਤੂੰ ਪਿੱਛੇ ਜਿਹੇ ਜਦੋਂ ਤੁਹਾਡਾ ਇੱਕ ਅੱਤਵਾਦੀ ਮਾਰਿਆ ਕੈਨੇਡਾ ਦੇ ਵਿੱਚ, ਫਿਰ ਤੂੰ ਬਿਆਨ ਦੇ ਰਿਹਾ ਇਹ ਜੀ ਕੈਨੇਡਾ ਦੇ ਹਿੰਦੂਆਂ ਨੂੰ ਨਿਕਲ ਜਾਣਾ ਚਾਹੀਦਾ ਅਮਰੀਕਾ 'ਚ ਬੈਠ ਕੇ। ਉਹ ਚਲਾਕ ਲੋਮੜੀ, ਤੂੰ ਅਮਰੀਕਾ 'ਚ ਬੈਠ ਕੇ ਅਮਰੀਕਾ ਦੇ ਹਿੰਦੂਆਂ ਬਾਰੇ ਬੋਲ ਕੇ ਦਿਖਾ ਦਿੰਦਾ। ਸ਼ਾਇਦ ਪੰਜਾਬ ਵਾਲੇ ਹਿੰਦੂ ਭਰਾ ਤਾਂ ਤੈਨੂੰ ਸ਼ਾਇਦ ਛੱਡ ਵੀ ਦਿੰਦੇ, ਤੇ ਜਿਹੜੇ ਮੇਰੇ ਹਰਿਆਣੇ ਦੇ ਹਿਮਾਚਲ ਵਾਲੇ ਭਾਈ ਆ, ਤੇ ਸਨਾਤਨੀ ਯੋਧੇ ਆ, ਉਹ ਦੇਖਦਾ ਮੈਂ ਡੰਡਾ ਕਿਵੇਂ ਫੇਰਦੇ ਹੁੰਦੇ ਆ। ਸੋ ਇਹ ਪਨੂੰ ਬਾਰੇ ਆਪਾਂ ਕੋਈ ਗੱਲ ਨਾ ਕਰੀਏ ਤੇ ਜ਼ਿਆਦਾ ਵਧੀਆ ਭਾਈ ਸਾਹਿਬ।
ਅੱਛਾ, ਇੱਕ ਜਿਹੜੇ ਪੰਜਾਬ ਦੇ ਅੰਦਰ ਗੈਂਗਸਟਰ ਹੈ, ਕਦੇ ਤਾਂ ਵਪਾਰੀਆਂ ਤੋਂ ਫਿਰੌਤੀਆਂ ਮੰਗਦੇ ਨੇ, ਧਮਕੀਆਂ ਦਿੰਦੇ ਨੇ ਜਾਨੋਂ ਮਾਰਨ ਦੀਆਂ। ਅੱਜ ਕੱਲ੍ਹ ਇਹ ਵੀ ਪਤਾ ਲੱਗਿਆ ਕਿ ਇਹਨਾਂ ਦੇ ਲਿੰਕ ਹੈ ਜਿਹੜੇ ਉਹ ISI ਨਾਲ ਵੀ ਹੈ, ਤੇ ਇਹਨਾਂ ਬਾਰੇ ਜਿਹੜੇ ਕੁਝ ਲੀਡਰ ਨੇ ਉਹ ਇਹਨਾਂ ਦਾ ਪੱਖ ਲੈਂਦੇ ਨੇ।
ਹਾਂਜੀ,
ਪੰਜਾਬ ਪੁਲਿਸ ਕੋਈ ਚੰਗਾ ਕਦਮ ਚੁੱਕਦੀ ਹੈ ਤਾਂ ਉਹਨਾਂ ਦਾ ਪੰਜਾਬ ਪੁਲਿਸ ਦੇ ਖਿਲਾਫ ਹੀ ਚੱਲਦੇ ਨੇ। ਤੁਹਾਡਾ ਕੀ ਵਿਚਾਰ ਹੈ ਜੀ?
ਲੀਡਰ ਜਿਵੇਂ ਕਿ ਕਹਿੰਦੇ ਲੀਡਰ ਜੀ
ਸਿਮਰਨਜੀਤ ਸਿੰਘ ਮਾਨ ਨੇ ਅੱਜ ਬੋਲਿਆ ਜੀ।
ਦੇਖੋ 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 ਦੇਖੋ, ਤੁਸੀਂ ਭਾਈ ਸਾਹਿਬ ਪੱਤਰਕਾਰ ਸਾਹਿਬ ਨੂੰ ਤੁਹਾਡੀ ਨਹੀਂ ਸਮਝ ਆ ਰਹੀ, ਤੁਸੀਂ ਇਹ ਮੰਦਬੁੱਧੀਆਂ ਦੇ ਕੁਐਸਚਨ ਪੁੱਛੀ ਜਾਂਦੇ ਹੋ। ਦੇਖੋ, ਜਿਹੜਾ ਬੰਦਾ ਪੁਲਿਸ ਦੀ ਕਾਰਜ ਸ਼੍ਰੇਣੀ ਦੇ ਹੀ ਉੱਪਰ ਸਵਾਲ ਚੱਕ ਰਿਹਾ, ਉਸ ਪੰਜਾਬ ਪੁਲਿਸ ਤੇ ਜਿਸ ਪੰਜਾਬ ਪੁਲਿਸ ਨੇ ਅੱਤਵਾਦ ਦਾ ਸਫਾਇਆ ਕੀਤਾ। ਮੈਂ ਇੱਕ ਬੜਾ ਅੱਛਾ ਸਿਸਟਮ ਅੱਜ ਦੇ ਟਾਈਮ 'ਚ ਦੇਖੋ, ਮੈਂ ਮਾਨ ਸਰਕਾਰ ਦਾ ਕੋਈ ਹਮਾਇਤੀ ਨਹੀਂ ਆ, ਮੈਂ ਆਮ ਆਦਮੀ ਪਾਰਟੀ ਦਾ ਕੋਈ ਸਪੋਰਟਰ ਨਹੀਂ ਆ, ਪਰ ਜਿੱਥੇ ਚੰਗੀ ਗੱਲ ਹੋਵੇ ਉਹਦੀ ਹਮਾਇਤ ਕਰਨੀ ਚਾਹੀਦੀ ਆ। ਪਿਛਲੇ ਕੁਝ ਸਮੇਂ ਤੋਂ ਅਸੀਂ ਦੇਖਦੇ ਆ ਰਹੇ ਆ, ਮੈਂ ਕਈ ਸਰਕਾਰਾਂ 'ਚ ਦੇਖਿਆ, ਸਰਕਾਰਾਂ 'ਚ ਕੰਮ ਕਰਿਆ, ਸਰਕਾਰ ਦੌਰਾਨ ਅਸੀਂ DGP ਦਫ਼ਤਰ ਵੀ ਜਾਂਦੇ ਸੀ, IG ਦਫ਼ਤਰ ਵੀ ਜਾਂਦੇ ਰਹਿੰਦੇ ਆ। ਕਦੇ DGP ADGP rank ਦੇ ਅਫਸਰ ਸੜਕਾਂ 'ਤੇ ਨਹੀਂ ਦੇਖੇ, ਸੜਕਾਂ ਦੇ ਉੱਪਰ ਆ ਕੇ ਅਫਸਰ ਚੈਕਿੰਗਾਂ ਕਰਦੇ ਦੇਖੇ ਆ। ADGP, commissioner, SSP ਗਲੀਆਂ ਦੇ ਵਿੱਚ ਚੈਕਿੰਗਾਂ ਕਰਦੇ ਦੇਖੇ ਆ। ਇੱਕ ਬੜਾ ਅੱਛਾ ਸਿਸਟਮ ਬਣਾਇਆ IG rank ਦੇ ਅਫਸਰ ਨੇ ਸੁਖਚੈਨ ਸਿੰਘ, ਡਾਕਟਰ ਸੁਖਚੈਨ ਸਿੰਘ ਗਿੱਲ ਜੀ। ਉਹ ਹਰ ਹਫ਼ਤੇ ਪ੍ਰੈਸ ਨੂੰ ਬਰੀਫ ਕਰਦੇ ਆ, ਪੂਰੇ ਪੰਜਾਬ 'ਚ ਪੰਜਾਬ ਪੁਲਿਸ ਦੀ ਸਾਰੀ ਰਿਪੋਰਟ ਦਿੰਦੇ ਆ, ਉਹ ਜਨਤਾ ਨੂੰ ਦੱਸਦੇ ਆ। ਪਿਛਲੇ ਸਮੇਂ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, 9700 ਤੋਂ ਵੱਧ ਡਰੱਗ ਤਸਕਰ ਪਕੜੇ। ਲੇਟੈਸਟ ਉਹਨਾਂ ਦੀ ਪ੍ਰੈਸ ਹੋਈ, ਇੰਨੇ ਗੈਂਗਸਟਰ ਪਕੜੇ। ਜਿੰਨੇ ਗੈਂਗਸਟਰ ਜਿਹੜੇ ਐਨਕਾਊਂਟਰ ਹੋ ਰਹੇ, ਕੋਈ ਮਾੜਾ ਕੰਮ ਨਹੀਂ ਹੋ ਰਿਹਾ। ਇਹ ਉਹੀ ਗੈਂਗਸਟਰ ਨੇ ਜਿਹੜੇ ਫਿਰੌਤੀਆਂ ਲੈਂਦੇ ਨੇ, ਇਹਨਾਂ ਨੂੰ ਮੈਂ ਭਿੱਖ ਮੰਗੇ ਕਹਿੰਦਾ। ਸਭ ਤੋਂ ਵੱਡਾ ਗੰਦ ਪਾਇਆ ਉਸ ਬਲੂੰਗੜੇ ਜੇ ਲਾਰੈਂਸ ਬਿਸ਼ਨੋਈ ਨੇ। ਗੋਲਡੀ ਬਰਾੜ ਜਿਹਾ ਜਿਹੜਾ ਅਮਰੀਕਾ ਪਤਾ ਨਹੀਂ ਕਿੱਥੇ ਬੈਠਾ, ਬਾਹਰ ਬੈਠੇ ਫਿਰੌਤੀਆਂ ਭਿੱਖ ਮੰਗੇ, ਭਿਖਾਰੀਆਂ ਵਾਂਗੂ ਫੋਨ ਕਰਦੇ, ਇੰਨੇ ਦੇ ਦਿਓ, ਇੰਨੇ ਦੇ ਦਿਓ।
ਫਿਰ ਪੁਲਿਸ ਕੀ ਕਰੇਗੀ? ਪੁਲਿਸ ਹਾਰ ਪਾਏਗੀ। ਪਹਿਲਾਂ ਪੁਲਿਸ ਉਹਨਾਂ ਦੇ ਘਰਾਂ 'ਚ ਵੀ ਗਈ ਆ, ਉਹਨਾਂ ਦੇ ਮਾਪਿਆਂ ਨੂੰ ਮਿਲੀ ਆ ਵੀ ਆਪਣੇ ਜਵਾਕਾਂ ਨੂੰ ਕਹੋ ਵੀ ਸਰੈਂਡਰ ਕਰ ਦੋ, ਕਾਨੂੰਨੀ ਲੜਾਈ ਲੜੋ। ਮੈਂ ਫੇਰ ਹੱਥ ਜੋੜਦਾ, ਜਿੰਨੇ ਚਾਹੇ ਗੋਲਡੀ ਬਰਾੜ ਆ, ਚਾਹੇ ਕੋਈ ਸਮਰਥਕ ਆ, ਚਾਹੇ ਕੋਈ ਗੈਂਗਸਟਰ ਆ, ਚਾਹੇ ਕਿਸੇ ਵੀ ਰਾਜਨੀਤਿਕ ਬੰਦੇ ਕਰਕੇ, ਚਾਹੇ ਜਿਵੇਂ ਮਰਜ਼ੀ ਇਸ ਗੰਦੀ ਲਾਈਨ 'ਚ ਪੈ ਗਿਆ, ਉਹ ਸਰੈਂਡਰ ਕਰ ਦੋ, ਕਾਨੂੰਨੀ ਲੜਾਈ ਲੜੋ। ਹੋ ਸਕਦਾ ਤੁਹਾਡਾ ਬਚਾਅ ਹੋ ਜੇ, ਆਉਣ ਵਾਲੀ ਰੱਖੜੀ 'ਚ ਆਪਣੀ ਗੁੱਟ ਤੇ ਆਪਣੀ ਭੈਣ ਤੋਂ ਰੱਖੜੀ ਬੰਨ੍ਹਾ ਸਕੋ, ਆਪਣੀ ਮਾਂ ਦੇ ਦਰਸ਼ਨ ਕਰ ਸਕੋ। ਨਹੀਂ ਤਾਂ ਬਾਅਦ ਦੇ ਵਿੱਚ ਤੁਹਾਡੇ ਸਮਰਥਕ ਜਿਹੜੇ ਆ ਆਹੀ ਬਿਆਨ ਪਾਉਂਦੇ ਆ ਕਿ ਫੇਸਬੁੱਕ ਤੇ ਚਾਰ ਵੇਲੇ ਨਾਲ ਲਿਖ, ਬਦਲਾ ਲਵਾਂਗੇ, ਬਦਲਾ ਲੈ ਲਿਆ, ਬਦਲਾ ਲਵਾਂਗੇ। ਭਾਈ ਲੜਦੇ ਤਾਂ ਮਾਵਾਂ ਦੇ ਪੁੱਤ ਹੀ ਆ, ਪਰ ਜੇ ਤੁਸੀਂ ਨਾ ਸੁਧਰੇ, ਮੈਨੂੰ ਗਰਵ ਨਾਲ ਕਹਿਣਾ ਮੈਂ ਮਾਣ ਹੈ ਪੰਜਾਬ ਪੁਲਿਸ ਤੇ, ਤੁਹਾਡਾ ਹਾਲ ਵੀ ਵਿੱਕੀ ਗੌਂਡਰ, ਦਵਿੰਦਰ ਬਬੀਹੇ ਵਰਗਾ ਕਰੇਗੀ ਪੰਜਾਬ ਪੁਲਿਸ, ਕਿਉਂਕਿ ਇੱਕ ਗੈਂਗਸਟਰ ਦਾ ਤੁਹਾਨੂੰ ਵੀ ਪਤਾ ਗੋਲੀ ਹੈ। ਇੱਕ ਮੇਰੀ ਹੋਰ ਬੇਨਤੀ ਹੈ ਮਾਨਯੋਗ ਸੀਐਮ ਸਾਹਿਬ ਤੋਂ ਕਿ ਜਿੰਨੇ ਵੀ ਇਹ ਗੈਂਗਸਟਰ ਨੇ, ਜਿੰਨੇ ਵੀ ਭਿੱਖ ਮੰਗੇ ਨੇ, ਗੈਂਗਸਟਰ ਸ਼ਬਦ ਕਹਿਣਾ ਇਹਨਾਂ ਨੂੰ ਬੰਦ ਕੀਤਾ ਜਾਵੇ। ਪੱਤਰਕਾਰ ਭਾਈਚਾਰੇ ਨੂੰ ਬੇਨਤੀ ਆ, ਇਹਨਾਂ ਨੂੰ ਭਿੱਖ ਮੰਗੇ ਕਿਹਾ ਜਾਏ, ਕਿਉਂਕਿ ਫਿਰੌਤੀਆਂ ਲੈਂਦੇ ਆ ਇਹ। ਅੱਜ ਕੱਲ੍ਹ ਤਾਂ ਨਵਾਂ ਟ੍ਰੈਂਡ ਚੱਲ ਪਿਆ, ਪਹਿਲਾਂ ਗੈਂਗਸਟਰ, ਫੇਰ ਚਿੱਟਾ ਕੁੜਤਾ ਪਜਾਮੇ ਮਾਂ ਬੋਲੀ ਲਈ ਲੜ ਰਹੇ ਆ ਜੀ। ਚਲੋ ਉਹਦੇ ਬਾਰੇ ਫੇਰ ਬੋਲਾਂਗੇ। ਮੇਰੀ ਬੇਨਤੀ ਆ ਇਹਨਾਂ ਨੂੰ ਵੀਡੀਓ ਕਾਨਫਰੈਂਸਿੰਗ ਰਾਹੀਂ ਪੇਸ਼ ਕੀਤਾ ਜਾਵੇ। ਇਹਨਾਂ ਦੀਆਂ ਤਮਾਮ ਤਰੀਕਾਂ ਜਿਹੜੀਆਂ ਵੀਡੀਓ ਕਾਨਫਰੈਂਸਿੰਗ ਜੇਲ੍ਹ ਵਿੱਚੋਂ ਪੇਸ਼ ਕੀਤਾ ਜਾਵੇ ਇਹਨਾਂ ਨੂੰ, ਤਾਂ ਕਿ ਜਦੋਂ ਇਹ ਤਰੀਕਾਂ ਤੇ ਆਉਂਦੇ ਆ ਇਹ ਹੀਰੋ ਬਣਦੇ ਆ। ਇਹਨਾਂ 50-50 ਗੱਡੀਆਂ ਦੇ ਕਾਫਲੇ ਹੁੰਦੇ, ਬੁਲਟ ਪ੍ਰੂਫ ਗੱਡੀਆਂ ਹੁੰਦੀਆਂ, ਆਮ ਯੂਥ ਵਿੱਚ ਬੜਾ ਗਲਤ ਜਿਹਾ ਮੈਸੇਜ ਆਉਂਦਾ। ਦੂਜੀ ਗੱਲ, ਜਿਹੜਾ ਇਹ ਜੇਲ੍ਹਾਂ ਵਿੱਚੋਂ ਬੈਠ ਕੇ ਫਿਰੌਤੀਆਂ ਧੰਦਾ ਕਰਦੇ ਆ, ਫਿਰੌਤੀਆਂ ਲੈਂਦੇ ਆ, ਉਹਨਾਂ ਤਮਾਮ ਜਿਹੜੀ ਜੇਲ੍ਹ ਦੇ ਵਿੱਚੋਂ ਪ੍ਰੂਫ ਹੋਵੇ ਤੇ ਇਸ ਜੇਲ੍ਹ 'ਚ ਬੈਠ ਕੇ ਫਲਾਣੇ ਗੈਂਗਸਟਰ ਨੇ ਆਹ ਕਤਲ ਕਰਾਇਆ, ਉਸ ਜੇਲ੍ਹ ਦੇ ਸੁਪਰੀਡੈਂਟ ਤੇ ਡਿਪਟੀ ਸੁਪਰੀਡੈਂਟ ਤੇ ਪਰਚਾ ਦਰਜ ਹੋਣਾ ਚਾਹੀਦਾ ਕਿ ਭਾਈ ਤੇਰੀ ਜੇਲ੍ਹ 'ਚ ਬਹਿ ਕੇ ਨੇ ਆਹ ਫਿਰੌਤੀ ਲਈ ਆ, ਤੂੰ ਬਿਨਾਂ ਇਨਵੋਲਵਮੈਂਟ ਤੋਂ। ਪੱਤਰਕਾਰ ਸਾਹਿਬ, ਅੱਜ ਤੁਸੀਂ ਇੱਥੇ ਹੋਟਲ ਸਾਡੇ ਕੋਲ ਕਮਰੇ 'ਚ ਬੈਠੇ ਹੋ, ਜਿਹੜਾ ਕਿਰਾਇਆ ਅਸੀਂ ਦੇਣਾ, ਆਪਣੀ ਮਰਜ਼ੀ ਨਾਲ ਤੁਸੀਂ ਕੈਮਰਾ ਨਹੀਂ ਚਲਾ ਸਕਦੇ। ਫਿਰ ਕਿਵੇਂ ਜੇਲ੍ਹ ਦੇ ਵਿੱਚ ਜਿੱਥੇ ਇਹ ਚੀਜ਼ ਚੱਲ ਨਹੀਂ ਸਕਦੀ, ਕਿਵੇਂ ਲਾਈਵ ਚੱਲਦੇ ਆ, ਕਿਵੇਂ ਧਮਕੀਆਂ ਆਉਂਦੀਆਂ, ਕਿਵੇਂ ਫੋਨ ਆਉਂਦੇ ਆ, ਜੇਲ੍ਹ ਪ੍ਰਸ਼ਾਸਨ ਰਿਸ਼ਵਤ ਲੈ ਕੇ ਸਾਰਾ ਕੁਝ ਕਰਦਾ। ਤੇ ਇਹ ਕੋਈ ਕਤਲ ਕਰਾਉਂਦੇ ਆ, ਕੋਈ ਫਿਰੌਤੀ ਲੈਂਦੇ ਆ, ਇਹਨਾਂ ਨੂੰ 120 ਦੇ ਵਿੱਚ ਇਨਵੋਲਵ ਕਰਨਾ ਚਾਹੀਦਾ।
ਇੱਕ ਭਗਵਾਨ ਸ੍ਰੀ ਰਾਮ ਮੰਦਰ ਬਾਰੇ ਵੀ ਕੋਈ ਸੰਦੇਸ਼?
ਦੇਖੋ ਜੀ, ਭਗਵਾਨ ਸ਼੍ਰੀ ਰਾਮ ਮੰਦਿਰ ਜੀ ਬਾਰੇ ਬਹੁਤ ਅੱਛਾ ਕਾਰਜ ਹੋਇਆ ਜੀ।
ਸਾਡੇ ਦੇਸ਼ ਦੇ ਰਾਜਾ ਮੋਦੀ ਸਾਹਿਬ, ਮੈਂ ਪ੍ਰਧਾਨ ਮੰਤਰੀ ਨਹੀਂ ਕਹਾਂਗਾ, ਦੇਸ਼ ਦੇ ਰਾਜਾ ਨੇ ਮੋਦੀ ਸਾਹਿਬ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਉਹਨਾਂ ਦੀ ਟੀਮ ਨੇ ਕੀਤਾ ਹੈ। ਮੈਂ ਤਮਾਮ ਸਨਾਤਨੀਆਂ ਨੂੰ ਕਹਾਂਗਾ ਕਿ ਜ਼ਿੰਦਗੀ ਦੇ ਵਿੱਚ ਇੱਕ ਵਾਰ ਭਗਵਾਨ ਸ਼੍ਰੀ ਰਾਮ ਮੰਦਿਰ ਦੇ ਦਰਸ਼ਨ ਕਰਕੇ ਜ਼ਰੂਰ ਆਓ।
ਜਿਹੜੀ ਯਾਤਰਾ ਕੱਢ ਰਹੇ ਹੋ ਬਠਿੰਡੇ, ਉਹ ਕਦੋਂ ਤੱਕ ਬਠਿੰਡੇ ਦੇ ਅੰਦਰ ਚੱਲਦੀ ਹੈ ਜੀ?
ਇਹ ਜਲਦ ਡੇਟ ਦਿੱਤੀ ਜਾਏਗੀ, ਸਾਰੀ ਡੇਟ ਦਿੱਤੀ ਜਾਏਗੀ ਜੀ। ਇੱਕ ਮੈਂ ਬੇਨਤੀ ਹੋਰ ਕਰਾਂਗਾ, ਇੱਕ ਸੋਸ਼ਲ ਮੀਡੀਆ ਤੇ ਇੱਕ ਬੜਾ ਟ੍ਰੈਂਡ ਚੱਲ ਰਿਹਾ, ਇੱਕ ਕਿਹੜਾ ਸਿੱਧੂ ਆ, ਭਾਨਾ ਸਿੱਧੂ, ਭਾਨਾ, ਹਾਂ ਦੇਖੋ, ਭਾਨਾ ਸਿੱਧੂ ਜਿਹਦੇ ਤੇ ਇੱਕ ਅਸ਼ੋਸ਼ਣ ਦਾ ਕੇਸ ਹੋਇਆ, ਇੱਕ ਲੇਟੈਸਟ ਚੈਨੀ ਚੋਰੀ ਦਾ ਕੇਸ ਹੋਇਆ।
ਆ ਭਾਨਾ ਸਿੱਧੂ ਬਾਰੇ ਵੀ। ਹਾਂਜੀ,
ਮੈਂ ਇਸ ਬਹਿਸ 'ਚ ਨਹੀਂ ਪੈਂਦਾ ਕਿ ਸੱਚਾ ਹੋਇਆ ਜਾਂ ਝੂਠਾ ਹੋਇਆ, ਪਰ ਮੈਂ ਇਸ ਗੱਲ ਤੇ ਮੈਨੂੰ ਹਾਸਾ ਆਉਂਦਾ ਵੀ ਜਿਹੜੇ ਤਥਾਕਥਿਤ ਉਹਦੇ ਵਰਗੇ ਕੁਛ ਲੋਕ ਨੇ, ਉਹ ਕਹਿ ਰਹੇ ਵੀ ਸੀਐਮ ਨੇ ਗੱਲ ਕਰੀ, ਠੰਡੇ ਪਾਣੀ ਨਾਲ ਨੁਹਾਇਆ, ਸੀਆਈਏ 'ਚ ਨੰਗਾ ਕਰਿਆ, ਐ ਕਰਿਆ, ਉਹ ਕਰਿਆ, ਇੱਦਾਂ ਕਰਿਆ, ਉੱਦਾਂ ਕਰਿਆ। ਉਹਨਾਂ ਬੁੱਧੀਜੀਵੀਆਂ ਨੂੰ ਮੇਰੀ ਅਪੀਲ ਆ, ਸਤਿਕਾਰ ਭਾਨਾ ਸਿੱਧੂ ਜੀ ਦੀ ਫੇਸਬੁੱਕ ਆਈਡੀ ਸਾਰੀ ਚੈੱਕ ਕਰੋ। ਪਹਿਲੀ ਗੱਲ ਹੈ, ਤੁਸੀਂ ਕੋਈ ਅਥਾਰਟੀ ਨਹੀਂ, ਕੋਈ SHO ਨਹੀਂ, ਕੋਈ DSP ਨਹੀਂ, ਕੋਈ MLA ਨਹੀਂ, ਕੋਈ MP ਨਹੀਂ, ਤੁਸੀਂ ਕੌਣ ਹੋ ਭਾਈ ਜਿਹੜੇ ਲੋਕਾਂ ਨੂੰ ਦਬਕੇ ਮਾਰ ਰਹੇ ਹੋ? ਕੁੜੀਏ ਤੇਰੀ ਮੈਂ ਜ਼ਬਾਨ ਕੱਢ ਦੂੰ, ਗਾਲਾਂ ਕੱਢ ਰਹੇ ਹੋ, ਧਮਕੀਆਂ ਦੇ ਰਹੇ ਹੋ, ਤੁਹਾਨੂੰ ਕਿਹਨੇ ਅਥਾਰਟੀ ਦਿੱਤੀ ਹੈ ਦੱਸੋ ਮੈਨੂੰ? ਕਿਸੇ ਨੇ ਅਥਾਰਟੀ ਨਹੀਂ ਦਿੱਤੀ। ਹਾਂ, ਤੁਸੀਂ ਕਿਸੇ ਦੀ ਹੈਲਪ ਕਰ ਰਹੇ ਹੋ, ਤੁਸੀਂ ਵਕੀਲ ਹੋ, ਤੁਸੀਂ ਕਚਹਿਰੀ 'ਚ ਕੇਸ ਲਾਓ, ਪ੍ਰੋਸੀਜਰ ਆ ਉਹਦਾ, ਤੁਸੀਂ ਇੱਕ ਐਡਵੋਕੇਟ ਹਾਇਰ ਕਰਕੇ ਦੋ, ਉਹਨਾਂ ਨੂੰ ਫੋਨ ਕਰਨਾ ਤੁਹਾਡਾ ਕੀ ਰਾਈਟ ਆ? ਕਾਨੂੰਨ ਆ, ਸੰਵਿਧਾਨ ਆ। ਕੋਈ ਅਸੀਂ ਅਫਗਾਨਿਸਤਾਨ 'ਚ ਥੋੜ੍ਹੀ ਰਹਿੰਦੇ ਹਾਂ, ਜਿਹੜੇ ਕਿਹੜੇ ਹੁੰਦੇ ਆ ਉਹ ਜਿਹੜੇ ਅਫਗਾਨਿਸਤਾਨ 'ਚ ਕੀ ਕਹਿੰਦੇ ਆ ਉਹਨੂੰ, ਤਾਲਿਬਾਨੀ, ਸਾਡਾ ਥੋੜ੍ਹੀ ਚੱਲਦਾ ਪਿਆ ਸਿਸਟਮ ਕਿ 10 15 ਆਪਣੇ 20 ਨਾਲ ਕੋਲ ਬਿਠਾ ਲੈਣੇ, ਲਾਈਵ ਕਾਲ, ਵੀਡੀਓ ਕਾਲ ਤੇ ਕੁੜੀਆਂ ਦੀ, ਆਪਾਂ ਕਿਸੇ ਕੁੜੀ ਦੀ ਆਵਾਜ਼ ਨਹੀਂ ਵਾਇਰਲ ਕਰ ਸਕਦੇ, ਕੁੜੀਆਂ ਦੀ ਫੋਟੋ ਵਾਇਰਲ ਨਹੀਂ ਕਰ ਸਕਦੇ।
ਤਾਲਿਬਾਨ।
ਫੇਸਬੁੱਕ ਤੇ ਦੇਖੋ ਕਿਹੋ ਜਿਹਾ ਕਿਹੋ ਜਿਹਾ ਕੰਮ ਕਰਦੇ ਹੋ। ਤੇ ਜੇ ਉਹਨਾਂ ਦੇ ਪਰਚੇ ਦਰਜ ਹੋ ਵੀ ਗਏ ਆ, ਉਹ ਭਾਈ ਸੀਐਮ ਇੰਨਾ ਵੀ ਵਿਹਲਾ ਨਹੀਂ ਹੋਏਗਾ ਕਿ ਇਹਦੇ ਬਾਰੇ ਕਰੇਗਾ। ਇਹਦੇ ਬਾਰੇ ਸ਼ਾਇਦ ਸੀਐਮ ਨੂੰ ਪਤਾ ਵੀ ਨਹੀਂ ਹੋਏਗਾ। ਮੈਂ ਕੋਈ ਸਰਕਾਰ ਦਾ ਬੁਲਾਰਾ ਨਹੀਂ ਆ, ਪਰ ਮੈਂ ਗੱਲ ਕਵਾਂਗਾ ਕਿ ਜਿਹੜੇ ਇਹਦੇ ਨਾਲ ਤਥਾਕਥਿਤ 10-15 ਲੱਗੇ ਹੋਏ ਆ, ਉਹਨਾਂ ਨੇ ਲਾਈਵ ਦੇਖਣਾ ਤਾਂ ਉਸ ਕੁੜੀ ਦਾ ਵੀ ਦੇਖੋ ਇੰਟਰਵਿਊ, ਉਸ ਕੁੜੀ ਦਾ ਵੀ ਲਓ ਜਿਸ ਕੁੜੀ ਦੇ ਮਾਂ-ਬਾਪ ਇਹਦੇ ਭਣੋਈਏ ਪਤਾ ਨਹੀਂ ਕਿਸੇ ਕਤਲ ਕਰੇ ਹੋਏ ਆ, ਉਹਨਾਂ ਕੁੜੀਆਂ ਦਾ ਵੀ ਇੰਟਰਵਿਊ ਦੇਖੋ। ਜਿਹੜੀ ਆ ਚੈਨੀ ਖੋਹਣ ਦੀ ਗੱਲ ਆ ਜਾਂ ਕੋਈ ਗੱਲ ਆ, ਉਹ ਕਲੀਅਰ ਹੋ ਜਾਏਗੀ। ਪੁਲਿਸ ਇੰਨੀ ਵੀ ਬੇਵਕੂਫ ਨਹੀਂ ਆ ਕਿ ਜੇ ਕੋਈ ਮੁਕੱਦਮਾ ਦਰਜ ਕੀਤਾ ਤਾਂ ਗੱਲ ਹੋਏਗੀ।
ਤੇ ਜੇ ਭਾਈ ਉਹਦਾ ਸੀਐਮ ਆ, ਜੇ ਥੋੜ੍ਹੀ ਜਿਹੀ ਪਾਵਰ ਵਾਲਾ ਬੰਦਾ ਵੀ ਹੁੰਦਾ ਤੇ 10,000 ਵਾਲਾ ਕੇਸ ਨਾ ਪਾਉਂਦਾ, ਕੋਈ ਹੋਰ ਚੀਜ਼ ਦਾ ਕੇਸ ਹੀ ਪਾ ਸਕਦਾ ਸੀ ਅਗਲਾ। ਜਿਹੜੀ ਸੱਚਾਈ ਆ ਹੋਰ ਹੀ ਆ, ਤੇਰੇ ਤੇ ਲੱਗ ਰਹੀ ਤਾਂ ਬੜਾ ਵਧੀਆ, ਜੇ ਕਿਸੇ ਹੋਰ ਤੇ ਹੋ ਜਾਂਦਾ ਤਾਂ ਦੇਖੋ ਜੀ ਫਲਾਣਾ ਤਾਂ ਠੱਗੀਆਂ ਕਰਦਾ, ਇੱਥੇ ਹੋ ਗਿਆ ਪਰਚਾ ਦਰਜ। ਇਹਦੇ ਨਾਲ ਦਾ ਹੀ ਜਿਹੜਾ ਦੂਸਰਾ ਸਮਾਜ ਸੇਵਕ ਬਣਿਆ ਅੱਜਕੱਲ੍ਹ, ਪੰਜਾਬ ਸੁਧਾਰਨ ਦੀ ਯਾਤਰਾ ਕੱਢ ਰਿਹਾ, ਯਾਤਰਾ ਕੱਢਦਾ, ਉਹ ਯਾਤਰਾ ਕੱਢ ਰਹੇ ਗੈਂਗਸਟਰ ਸਾਹਿਬ ਘਰ ਘਰ ਜਾ ਰਹੇ ਆ ਤੇ ਲੋਕ ਕੀ ਦੇਖਣਗੇ ਕਿ ਇਹ ਗੈਂਗਸਟਰ ਸੀ ਜੀ, ਇਹਨਾਂ ਦੀ ਪਹਿਚਾਣ ਗੈਂਗਸਟਰ ਆ। ਮੇਰੇ ਕੋਲ ਸੁਰੱਖਿਆ ਸੀ ਤਾਂ ਮੇਰੇ ਬਾਰੇ ਮੇਰੇ ਕੋਲ ਵੀਡੀਓ ਪਈ ਆ, ਲੱਖੇ ਸਿਧਾਣੇ ਨੇ ਵੀਡੀਓ ਪਾਈ ਸੀ, ਨਿਸ਼ਾਂਤ ਸ਼ਰਮਾ ਨੂੰ ਸਿਕਿਉਰਿਟੀ ਕਿਉਂ ਦਿੱਤੀ ਹੋਈ ਆ, ਨਿਸ਼ਾਂਤ ਸ਼ਰਮਾ ਸਰਕਾਰੀ ਖਜ਼ਾਨੇ ਦੇ ਭਾਰ ਪਾ ਰਿਹਾ, ਨਿਸ਼ਾਂਤ ਸ਼ਰਮੇ ਦੇ ਮੁਕੱਦਮੇ ਦਰਜ ਨੇ। ਮੈਂ ਤਾਂ ਰੀਜਨ ਦੱਸਤਾ ਸੀ ਕਿ ਭਾਈ ਮੈਂ ਤਾਂ ਸੀਬੀਆਈ ਦੀ ਇੱਕ ਕਰਪਟ ਅਫਸਰ ਫੜਾਇਆ ਸੀ, ਉਸ ਤੋਂ ਬਾਅਦ ਮੁਕੱਦਮੇ ਦਰਜ ਹੋਏ ਸੀ। ਸਤਿਕਾਰਯੋਗ ਲੱਖਾ ਜੀ, ਤੁਹਾਡੇ ਤੇ ਕਾਹਦੇ ਕਾਹਦੇ ਹੱਤਿਆ ਦੀ ਕੋਸ਼ਿਸ਼, ਕਿਡਨੈਪਿੰਗ ਦੀ ਕੋਸ਼ਿਸ਼ ਦੇ ਮੁਕੱਦਮੇ ਦਰਜ। ਬਾਕੀ ਜਿਹੜੀ ਤੁਸੀਂ ਸੁਰੱਖਿਆ ਲਈ ਫਿਰਦੇ ਹੋ, ਕਈ ਵਾਰ ਰੀਲਾਂ ਵੀ ਪਾਉਂਦੇ ਫਿਰਦੇ ਹੋ, ਉਹ ਪੰਜਾਬ ਪੁਲਿਸ ਦੀ ਸੁਰੱਖਿਆ ਤੁਸੀਂ ਕਿਹੜੀ ਖੁਸ਼ੀ 'ਚ ਲਈ ਹੋਈ ਆ? ਮੈਂ ਤਾਂ ਕਦੇ ਸੁਰੱਖਿਆ ਲੈ ਕੇ ਟੋਲ ਪਲਾਜ਼ੇ ਤੇ ਲੜਿਆ ਨਹੀਂ। ਤੁਹਾਡੀ ਕਦੇ ਠੀਕ ਸਾਡੀ 20 ਜਗ੍ਹਾ ਚੈਕਿੰਗ ਹੁੰਦੀ ਸੀ, ਕਰਾਈ ਦੀ ਆ। ਆਹੀ ਭਾਨਾ ਸਿੱਧੂ, ਇੱਕ ਵਾਰ ਦੀ ਚੰਨੀ ਸਾਹਿਬ ਸਰਕਾਰ ਸੀਗੀ, ਚੈਕਿੰਗ ਹੋਈ ਤੁਹਾਡੀ, ਸੀਐਮ ਉਸ ਤੋਂ ਨਿਕਲਦੇ ਤੁਹਾਡੀ ਸੀਟਾਂ ਪੱਟਦੀਆਂ ਕੰਡਕਟਰ ਦੇਖਦੇ ਹੋਏ ਅਗਲੇ ਨੇ, ਤੇ ਤੁਸੀਂ ਕਹਿ ਰਹੇ ਹੋ ਪਤਾ ਗੱਡੀ ਕਿਹਦੀ ਆ? ਲੱਖੇ ਸਿਧਾਣੇ ਦੀ। ਕੌਣ ਆ ਵੀ ਲੱਖਾ ਸਿਧਾਣਾ? ਕਿਆ ਚੀਜ਼ ਹੈ ਜੀ? ਹਾਰਿਆ ਹੋਇਆ ਕੈਂਡੀਡੇਟ ਆ। ਪੰਜਾਬ 'ਚ ਵਿਧਾਨ ਸਭਾ ਚੁਣਾਵ ਹੁੰਦੇ, ਕਈ ਲੋਕ ਐਮਐਲਏ ਲੜਦੇ ਆ, ਨੀਟੂ ਸ਼ਟਰਾਂ ਵੀ ਲੜਦਾ ਆ, ਟੀਟੂ ਬਾਣੀਆ ਵੀ ਲੜਦਾ, ਕਈ ਲੜਦੇ, ਕਈ ਭਰਾ ਲੜਦੇ ਆ। ਭਾਈ ਇੰਨੀ ਫੀਲਿੰਗ ਨਾ ਚੱਕ, ਤੁਹਾਨੂੰ ਇੰਨੀ ਅਕਲ ਨਹੀਂ। ਭਗਵੰਤ ਭਗਵੰਤ ਕਰਕੇ ਸੀਐਮ ਨੂੰ ਤੁਸੀਂ ਕਹਿੰਦੇ ਹੋ, ਅਸੀਂ ਵੀ ਭਗਵੰਤ ਮਾਨ ਹੀ ਕਹਿੰਦੇ ਪਹਿਲਾਂ, ਪਰ ਹੁਣ ਸੀਐਮ ਸਾਹਿਬ ਕਹੀਦਾ। ਇਹ ਜਿਹੜੀ ਲਿਆਕਤ ਹੁੰਦੀ ਆ ਮਾਂ ਬਾਪ ਦਿੰਦੇ ਘਰ ਦੇ, ਜਿਹੜੀ ਤੁਹਾਨੂੰ ਨਹੀਂ ਮਿਲੀ, ਤੁਹਾਡੇ ਮਾਤਾ ਪਿਤਾ ਨੇ ਤੁਹਾਨੂੰ ਅਕਲ ਨਹੀਂ ਦਿੱਤੀ। ਭਗਵੰਤ ਨੂੰ ਅਸੀਂ ਐ ਕਹਿਤਾ, ਭਗਵੰਤ ਨੂੰ ਅਸੀਂ ਉਹ ਕਹਿਤਾ, ਕਦੇ ਤੁਸੀਂ ਉਹਨਾਂ ਦੀ ਧਰਮ ਪਤਨੀ ਬਾਰੇ ਉਹਦਾ ਆਪਣਾ ਫੈਨ, ਲੱਖਾਂ ਦੁਨੀਆ ਦੇ ਡਿਵੋਰਸ ਹੁੰਦੇ, ਲੱਖਾਂ ਦੁਨੀਆ ਦੇ ਦੂਸਰੇ ਵਿਆਹ ਹੁੰਦੇ, ਤੁਸੀਂ ਕੌਣ ਟਿੱਪਣੀਆਂ ਕਰਨ ਵਾਲੇ? ਜੇ ਸੀਐਮ ਸਾਹਿਬ ਨੇ ਭਾਵੁਕਤਾ ਬਸ ਕਹਿਤਾ ਕਿ ਮੇਰੇ ਘਰ ਦੀ ਗੱਲ ਉਹਨੇ ਕਰ ਲਈ ਕਿ ਮੇਰੇ ਬੱਚਾ ਹੋਣਾ, ਕੀ ਮਾੜੀ ਗੱਲ ਕਹਿਤੀ? ਉਹ ਸੱਚਾ ਸੁੱਚਾ ਫੱਕਰ ਬੰਦਾ ਨੇ ਕਹਿਤੀ ਗੱਲ, ਤੁਸੀਂ ਉਸ ਗੱਲ ਦਾ ਵੀ ਇਸ਼ੂ ਬਣਾ ਰਹੇ ਹੋ। ਉਹਨੇ ਤਾਂ ਆਪਣੀ ਸਾਰੀ ਜੀਵਨ, ਉਹਨੇ ਆਪਣਾ ਪਰਸਨਲ ਲਾਈਫ ਉਹ ਵੀ ਖੋਲ੍ਹ ਕੇ ਰੱਖੀ ਹੋਈ ਹੈ ਨਾ। ਤੁਸੀਂ ਲੋਕ ਕਦੇ ਰੱਖ ਸਕਦੇ ਹੋ? ਜਿਹੜੇ ਵੀ ਗੁਰੂ ਪੀਰ ਨੂੰ ਮੰਨਦੇ ਹੋ, ਜੇ ਆਪਣੀ ਸਾਰੀ ਜ਼ਿੰਦਗੀ ਸੱਚਾਈ ਜੋ ਤੁਸੀਂ ਕਰਦੇ ਹੋ, ਜਿਹੜਾ ਤੁਸੀਂ ਲੱਖਾ ਸਿੰਘ ਜੀ ਮੁੱਦਾ ਚੱਕ ਲੈਂਦੇ ਹੋ ਕਿਸੇ ਹਸਪੀਟਲ ਦਾ, ਕਿਸੇ ਡਾਕਟਰ ਦਾ, ਇੱਕ ਵਾਰ ਲਾਈ ਪਾ ਦਿੰਦੇ ਹੋ, ਦੂਜੀ ਵਾਰ ਉਸ ਮੁੱਦੇ ਤੇ ਬੋਲਣਾ ਹੀ ਬੰਦ ਕਰ ਦਿੰਦੇ ਹੋ। ਉਹ ਪੱਤਰਕਾਰਾਂ ਨੂੰ ਵੀ ਪਤਾ ਕਿਉਂ ਬੰਦ ਕਰ ਦਿੰਦੇ ਹੋ।
ਜਦੋਂ ਮੈਂ ਕਿਸੇ ਬੰਦੇ ਖਿਲਾਫ ਧਰਨਾ ਲਾਊਂਗਾ ਨਾ, ਅੱਜ ਲਾਤਾ, ਤੀਏ ਦਿਨ ਮੈਂ ਵੀਡੀਓ ਡਿਲੀਟ ਕਰੂੰਗਾ। ਵੀਡੀਓ ਕਿਉਂ ਡਿਲੀਟ ਹੁੰਦੀ ਆ ਜਾਂ ਉਸ ਚੀਜ਼ ਤੇ ਬੋਲਣਾ ਬੰਦ ਕਿਉਂ ਹੁੰਦਾ, ਸਭ ਨੂੰ ਪਤਾ। ਕੋਈ ਰੋਟੀ ਨੂੰ ਦੋਸ਼ੀ ਕੋਈ ਨਹੀਂ ਕਹਿੰਦਾ। ਆਪਣੀ ਦੁਕਾਨਦਾਰੀ ਜਿਵੇਂ ਚੱਲਦੀ ਹੈ, ਚਲਾ ਲੈਣ ਦਿਓ। ਜੇ ਕਿਤੇ ਸੱਚੀਓ ਸੀਐਮ ਸਾਹਿਬ ਨੇ ਵਿਜੀਲੈਂਸ ਵਗੈਰਾ ਤੁਹਾਡੇ ਮਗਰ ਲਾਤੀ, ਫਿਰ ਜਿਹੜੇ ਆ ਵੀਡੀਓ ਪਾ ਰਹੇ ਆ, ਜਿਹਨਾਂ ਨੂੰ ਬੜਾ ਦੁੱਖ ਲੱਗ ਰਿਹਾ, ਭਾਵੇਂ ਨਾਲ ਧੱਕਾ ਹੋ ਗਿਆ, ਭਾਵੇਂ ਨਾਲ ਧੱਕਾ ਹੋ ਗਿਆ, ਧੱਕਾ ਕਿਸੇ ਸਰਕਾਰ ਨੇ ਸੱਚੀ ਧੱਕਾ ਕਰਤਾ ਨਾ, ਫਿਰ ਤੁਸੀਂ ਐਂ ਕਹਿੰਦੇ ਨੇ ਹੋ ਹਕੂਮਤ ਨੇ ਧੱਕਾ ਕਰਤਾ। ਫਿਰ ਉਹ ਮਾਨ ਸਾਹਿਬ ਜਿਹਨਾਂ ਇੱਕ ਪੈਰ ਅੱਗੇ ਆ, ਕਿਤੇ ਹੋਰ ਆ, ਇੱਕ ਪਿੱਛੇ ਆ। ਚਲੋ ਮੈਂ ਤਾਂ ਕਹਿੰਦਾ ਬਜ਼ੁਰਗ ਨੇ, 200 ਸਾਲ ਹੋ ਗਏ ਯਾਰ, ਪਰ ਉਹ ਵੀ ਪੁਲਿਸ ਧੱਕਾ, ਅਸੀਂ ਧਰਨਾ ਲਾ ਦੂੰਗੇ। ਤੁਸੀਂ ਜਨਤਾ ਨੂੰ ਮੂਰਖ ਸਮਝਿਆ? ਅਸੀਂ ਧਰਨਾ ਲਾ ਦੂੰਗੇ। ਜਨਤਾ ਨੇ ਸਾਡੇ ਇੱਧਰ ਦੇ ਬਰਨਾਲੇ ਤੇ ਇੱਥੇ ਦੀ ਸੰਗਰੂਰ ਦੇ ਹਿੰਦੂਆਂ ਨੇ ਗਲਤੀ ਕਰ ਲਈ, ਇਸ ਵਾਰ ਵੋਟ ਵਾਲੇ ਦਿਨ ਵੋਟ ਨਹੀਂ ਪਾਈ। ਬਸ ਕੁਛ ਤੁਹਾਡੇ ਲੋਕਾਂ ਨੇ ਵੋਟਾਂ ਪਾਤੀਆਂ, ਸਾਡੇ ਵਾਲਿਆਂ ਨੇ ਪਾਈਆਂ ਨਹੀਂ, ਤਾਂ ਤੁਸੀਂ ਜਿੱਤ ਗਏ ਹੋ। ਜੈ ਸ਼੍ਰੀ ਰਾਮ, ਜੈ ਮਹਾਕਾਲ।
ਇੱਕ ਪ੍ਰਧਾਨ ਜੀ, ਹੋਰ ਇੱਕ ਨਵਾਂ ਟ੍ਰੈਂਡ ਚੱਲ ਪਿਆ ਵੀ ਪੁਲਿਸ ਤੇ ਵਿਸ਼ਵਾਸ ਨਹੀਂ, ਕੋਈ ਨਸ਼ਾ ਰੋਕਣ ਵਾਸਤੇ ਖੜਿਆ ਹੋ ਜਾਂਦਾ ਜੀ, ਕੋਈ ਹਿੰਦੂ ਸਮਾਜ ਨੂੰ ਅਟੈਕ ਕਰਨ ਵਾਸਤੇ ਗਾਣਿਆਂ ਦੇ ਅੰਦਰ ਵੀ ਸਨੀ ਦੇਵ ਮੇਰੀ ਡੱਬ 'ਚ ਇਹੋ ਜਿਹੇ, ਇਹਦੇ ਬਾਰੇ ਕੀ ਵਿਚਾਰ ਹੈ?
ਇੱਕ ਮਿੰਟ, ਇੱਕ ਮਿੰਟ।
ਕੀ ਸਰਕਾਰ ਨੂੰ ਕਦਮ ਚੁੱਕਣੇ ਚਾਹੀਦੇ ਜੀ?
ਇੱਦਾਂ ਹੈ, ਜਿਹੜੇ ਪੁਲਿਸ ਤੇ ਵਿਸ਼ਵਾਸ ਨਹੀਂ ਕਰਦੇ, ਪਹਿਲੀ ਗੱਲ ਮੈਂ ਦੱਸਣਾ ਚਾਹੁੰਦਾ, ਮੇਰੇ ਖਾਨਦਾਨ 'ਚ ਕੋਈ ਪੁਲਿਸ ਨਹੀਂ ਹੈ। ਕੋਈ ਇਹ ਨਾ ਸੋਚ ਲੇ ਕਿ ਇਹਦਾ ਕੋਈ ਰਿਸ਼ਤੇਦਾਰ ਅਫਸਰ ਹੋ ਗਿਆ ਤਾਂ ਮੇਰਾ ਨਾ ਕੋਈ ਖਾਸ ਦੋਸਤ ਆ ਪੁਲਿਸ ਦੇ ਵਿੱਚ। ਜਿਹੜੇ ਲੋਕ ਪੁਲਿਸ ਤੇ ਐਲੀਗੇਸ਼ਨ ਲਗਾਉਂਦੇ ਕਿ ਪੁਲਿਸ ਇੱਦਾਂ, ਪੁਲਿਸ ਇੱਦਾਂ, ਜਦੋਂ ਉਹਨਾਂ ਆਪਣੀ ਭੈਣ ਨਾਲ ਕਿਤੇ ਜਾ ਰਹੇ ਹੋਣਗੇ, ਮੰਨ ਲਓ ਬਰਨਾਲੇ ਤੋਂ ਬਠਿੰਡੇ ਜਾ ਰਹੇ ਆ, ਰਾਹ 'ਚ ਕਿਸੇ ਨੇ ਉਹਨਾਂ ਦੀ ਭੈਣ ਛੇੜਤੀ, 100 ਨੰਬਰ 'ਤੇ ਪੁਲਿਸ ਨੂੰ ਹੀ ਫੋਨ ਕਰੂਗੇ ਨਾ। ਜੇ ਉਹਨਾਂ ਦੇ ਘਰੇ ਚੋਰੀ ਹੋ ਗਈ ਤਾਂ ਪੁਲਿਸ ਨੂੰ ਹੀ ਫੋਨ ਕਰੂਗੇ ਨਾ। ਇਹ ਬਕਵਾਸ ਬੇਅਕਲੇ ਲੋਕ ਨੇ। ਇਹ ਤਾਂ ਸਿਮਰਨਜੀਤ ਸਿੰਘ ਮਾਨ ਵੀ ਕਹਿੰਦੇ ਆ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ, ਤੇ ਉਹੀ ਜਿਹੜੀ ਐਮਪੀ ਦੀ ਤਨਖਾਹ ਨਹੀਂ ਲੈਂਦੇ, ਉਸ ਸੰਵਿਧਾਨ ਦੇ ਅੰਤਰਗਤ ਹੀ ਜੇ ਸੰਸਦ ਦੇ ਵਿੱਚ ਸਹੁੰ ਨਹੀਂ ਚੱਕੀ। ਇਹ ਸਭ ਲੋਕਾਂ ਨੂੰ ਮੂਰਖ ਬਣਾਉਂਦੇ ਆ, ਇਹਨਾਂ ਲੋਕਾਂ ਤੋਂ ਬਚੋ। ਜੈ ਸ਼੍ਰੀ ਰਾਮ, ਜੈ ਮਹਾਕਾਲੀ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਉਹ ਧਰਮ ਤੇ ਅਟੈਕ ਕਰਕੇ ਗਾਣੇ ਬਣਾਉਂਦੇ ਜੀ, ਜ਼ਿਆਦਾਤਰ ਸਨਾਤਨ ਧਰਮ ਹੀ ਹੁੰਦਾ ਜੀ।
ਸਰ, ਇੱਦਾਂ ਹੈ ਕਿ ਸਭ ਨੂੰ ਪਤਾ ਕਿ ਸਨਾਤਨੀ ਜਿਹੜੇ ਨਾ ਸਹਿਣਸ਼ੀਲ ਨੇ, ਪਰ ਇਹ ਸਾਰੇ ਇਹ ਭੁੱਲ ਜਾਂਦੇ ਆ ਕਿ ਜਿਹੜੇ ਸਨਾਤਨੀ ਨੇ ਸਹਿਣਸ਼ੀਲ ਨੇ, ਧੱਕਾ ਬਰਦਾਸ਼ਤ ਕਰਦੇ ਆ, ਪਰ ਇੱਕ ਹਰ ਚੀਜ਼ ਦੀ ਲਿਮਟ ਹੈ। ਕਹਿੰਦੇ ਨਾ ਸ਼ਰੀਫ ਆਦਮੀ ਬਦਮਾਸ਼ ਬਦਮਾਸ਼ੀ ਕਰਦਾ, ਨੋਰਮਲ ਗੱਲ ਹੁੰਦੀ, ਸ਼ਰੀਫ ਆਦਮੀ ਬਦਮਾਸ਼ੀ ਕਰਦਾ ਤਾਂ ਕੰਮ ਖਰਾਬ ਹੁੰਦਾ ਹੈ। ਸਨਾਤਨੀ ਦੀ ਸਹਿਣਸ਼ੀਲਤਾ ਦੀ ਪ੍ਰੀਖਿਆ ਨਾ ਲਓ। ਜਿਹੜੇ ਵੀ ਲੋਕ ਇੱਦਾਂ ਆਪਣੇ ਪਬਲਿਸਿਟੀ ਲੈਣ ਵਾਸਤੇ ਸਾਡੇ ਦੇਵੀ ਦੇਵਤਿਆਂ ਬਾਰੇ, ਸਾਡੇ ਭਗਵਾਨ ਬਾਰੇ ਗਲਤ ਸ਼ਬਦ ਯੂਜ਼ ਕਰਦੇ ਆ, ਫਿਲਹਾਲ ਉਹਨਾਂ ਦੇ ਮੁਕੱਦਮੇ ਦਰਜ, ਹਾਂ ਸਾਨੂੰ ਮੁਕੱਦਮੇ ਦਰਜ ਕਰਾਉਣ ਵਾਸਤੇ ਸੰਘਰਸ਼ ਕਰਨਾ ਪੈਂਦਾ, ਚਾਹੇ ਕੋਈ ਸਿੰਗਰ ਹੈ ਤੇ ਕੋਈ ਹੈ। ਫਿਰ ਕਈ ਵਾਰ ਅਸੀਂ ਮਾਫ ਵੀ ਕਰ ਦਿੰਦੇ ਹਾਂ, ਸਾਡੇ ਮੰਦਰ ਜਾ ਕੇ ਮਾਫੀ ਮੰਗ, ਕਿਉਂਕਿ ਸਾਡਾ ਦਿਲ ਬੜਾ ਹੈ, ਸਾਡੀ ਸੋਚ ਛੋਟੀ ਨਹੀਂ ਹੈ। ਸਾਡੇ ਮਾਤਾ ਪਿਤਾ ਨੇ ਇਹ ਨਹੀਂ ਸਿਖਾਇਆ, ਸਾਡੇ ਬਜ਼ੁਰਗਾਂ ਨੇ ਇਹ ਨਹੀਂ ਸਿਖਾਇਆ ਕਿੰਨਾ ਧੱਕਾ ਕਰੋ।
ਜੈ ਸ਼੍ਰੀ ਰਾਮ, ਜੈ ਮਹਾਕਾਲੀ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼ਿਵ ਸੈਨਾ ਹਿੰਦ ਦਾ ਮੈਂਬਰ ਬਣਨ ਲਈ, ਬਠਿੰਡਾ ਏਰੀਏ ਦੇ ਵਿੱਚ ਜੁੜਨ ਲਈ ਸ਼ਿਵ ਜੋਸ਼ੀ ਸਾਹਿਬ ਦੇ ਮੋਬਾਈਲ ਤੇ ਤੁਸੀਂ ਆਪਣੀ ਡਿਟੇਲ WhatsApp ਕਰ ਸਕਦੇ ਹੋ। 93174409 ਨੰਬਰ ਸ਼ਿਵ ਜੋਸ਼ੀ ਜੀ ਦਾ ਜੀ, ਤੇ ਰਾਮਪੁਰਾ ਫੁੱਲ ਦੇ ਏਰੀਏ ਵਿੱਚ ਸੰਦੀਪ ਵਰਮਾ ਜੀ ਦਾ 98153 49056 ਨੰਬਰ ਹੈ ਜੀ। ਜੈ ਸ਼੍ਰੀ ਰਾਮ, ਜੈ ਮਹਾਕਾਲੀ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।